ਹਾਂ ਬੇਟੇ, ਅੱਜ ਆਪਾਂ ਸਿੱਖਾਂਗੇ 4 ਫਲਕ, 5 ਫਲਕ ਤੇ 6 ਫਲਕ ਦੀਆਂ ਆਕ੍ਰਿਤੀਆਂ ਬਣਾਉਣੀਆਂ ਤੇ ਜਾਲ ਤੋਂ ਘਣ ਜਾਂ ਘਣਾਵ ਬਣਾਉਣਾ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੇ ਕਿ 3D ਤੇ 2D ਆਕ੍ਰਿਤੀਆਂ ਦੇ ਵਿੱਚ ਕੀ ਫਰਕ ਹੁੰਦਾ ਹੈ। ਠੀਕ ਹੈ? ਹਾਂਜੀ ਬੇਟੇ, 4 ਫਲਕ ਆਕ੍ਰਿਤੀ ਲਈ ਮੈਂ ਇੱਕ ਕਾਗਜ਼ ਦੇ ਉੱਪਰ ਇਸ ਤਰ੍ਹਾਂ ਦੀ ਸ਼ੇਪ ਬਣਾ ਲਈ। ਠੀਕ ਹੈ? 5 ਫਲਕ ਆਕ੍ਰਿਤੀ ਲਈ ਐਦਾਂ ਦੀ ਸ਼ੇਪ ਬਣਾ ਲਈ, 6 ਫਲਕ ਆਕ੍ਰਿਤੀ ਲਈ ਐਦਾਂ ਦੀ ਬਣਾ ਲਈ। ਤੇ ਜਿਹੜੀਆਂ ਮੈਂ ਬਾਕੀ ਆਕ੍ਰਿਤੀਆਂ ਬਣਾਈਆਂ ਕਾਗਜ਼ ਦੇ ਉੱਪਰ, ਇਹ ਆਪਣੇ ਕੋਲ ਜਾਲ ਹੈ, ਇਸ ਜਾਲ ਤੋਂ ਆਪਾਂ ਘਣ ਅਤੇ ਘਣਾਵ ਬਣਾਵਾਂਗੇ। ਠੀਕ ਹੈ ਜੀ? ਹੁਣ ਜਿਹੜੀਆਂ ਇਹ ਆਕ੍ਰਿਤੀਆਂ, ਜਿਹੜੀ ਇਹ ਚੀਜ਼ਾਂ ਮੈਂਨੇ ਆਕ੍ਰਿਤੀਆਂ ਕਾਗਜ਼ ਤੇ ਬਣਾਈਆਂ ਨੇ, ਇਹਨਾਂ ਨੂੰ ਮੈਂ ਕੈਂਚੀ ਦੇ ਨਾਲ ਸ਼ੇਪ ਵਾਈਜ਼ ਕੱਟ ਲੂੰਗੀ ਸਾਰੀਆਂ ਆਕ੍ਰਿਤੀਆਂ ਨੂੰ। ਠੀਕ ਹੈ ਜੀ?
ਹਾਂ ਬੇਟੇ, ਦੇਖੋ, ਜਿਹੜੀਆਂ ਮੈਂ ਕਾਗਜ਼ ਤੇ ਸ਼ੇਪਸ ਬਣਾਈਆਂ ਸੀ ਨਾ, ਉਹ ਮੈਂ ਇੱਦਾਂ ਕੱਟ ਲਈਆਂ। ਠੀਕ ਹੈ? ਹੁਣ ਇਹਨਾਂ ਤੋਂ ਮੈਂ ਤੁਹਾਨੂੰ 4 ਫਲਕ, 5 ਫਲਕ ਤੇ 6 ਫਲਕ ਆਕ੍ਰਿਤੀਆਂ ਬਣਾ ਕੇ ਦਿਖਾਉਂਗੀ। ਪਹਿਲਾਂ ਤਾਂ ਸਮਝੋ ਫਲਕ ਕੀ ਹੁੰਦਾ ਹੈ। ਫਲਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, plane ਹਿੱਸਾ, ਜਿਹਦਾ ਕੋਈ plane ਹਿੱਸਾ ਆ ਫਲਕ ਹੋ ਗਿਆ, ਜਿਹਦੇ ਤੇ ਆਪਾਂ ਕੋਈ ਚੀਜ਼ ਰੱਖ ਸਕਦੇ ਹਾਂ, ਜਾਂ ਭੁਜਾ ਕਹਿ ਲਓ ਜਾਂ ਸਾਈਡ ਕਹਿ ਲਓ, ਜਿਹਦਾ ਬੇਸ ਹੁੰਦਾ। ਬੇਸ ਮਤਲਬ plane ਹੋਵੇ, ਸਾਈਡਾਂ ਹੋਣ, ਠੀਕ ਹੈ, ਜਿਨ੍ਹਾਂ ਨੇ ਜਗ੍ਹਾ ਘੇਰੀ ਵੀ ਹੋਵੇ, ਉਹ ਹੁੰਦੀ ਹੈ ਫਲਕ। ਫਲਕ ਬਣਾ ਤੁਹਾਨੂੰ ਮੈਂ ਹੁਣ 4 ਫਲਕ ਆਕ੍ਰਿਤੀ ਬਣਾ ਕੇ ਦਿਖਾਉਣੀ ਆ, ਉਹਦੇ ਲਈ ਮੈਂ ਇਦਾਂ ਦੀ ਸ਼ੇਪ ਕੱਟ ਲਈ। ਠੀਕ ਹੈ? ਹੁਣ ਬੇਟੇ ਦੇਖੋ, ਜਿਹੜੀਆਂ ਆਹ ਤਿੰਨ ਲਾਈਨਾਂ ਨੇ, ਇਦਾਂ ਹੀ ਕਾਗਜ਼ ਨੂੰ ਫੋਲਡ ਕਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਕਾਗਜ਼ ਨੂੰ ਫੋਲਡ ਕਰ ਲਾਂਗੇ। ਮੈਂ ਸਕੇਲ ਦੀ ਮਦਦ ਨਾਲ ਕਰ ਰਹੀ ਹਾਂ ਤਾਂ ਕਿ ਕੋਈ ਗਲਤੀ ਨਾ ਹੋਵੇ ਆਪਣੇ ਤੋਂ। ਇਹਨਾਂ ਲਾਈਨਸ ਤੋਂ ਆਪਾਂ ਫੋਲਡ ਕਰ ਲਾਂਗੇ। ਠੀਕ ਹੈ? ਹੁਣ ਜਿੱਥੋਂ ਮੈਂ ਫੋਲਡ ਕਰ ਲਿਆ, ਉਹਨੂੰ ਜਦੋਂ ਆਪਾਂ ਸਾਰੇ ਫੋਲਡਸ ਨੂੰ ਜੋੜਿਆ ਤਾਂ ਆਪਣੇ ਕੋਲੇ ਕੀ ਬਣ ਗਿਆ? ਪ੍ਰਿਜ਼ਮ, ਪਿਰਾਮਿਡ। ਕੀ ਬਣ ਗਿਆ? ਪਿਰਾਮਿਡ। ਕੀ ਬਣ ਗਿਆ? ਪਿਰਾਮਿਡ। ਇਹ ਤਿੰਨ ਫਲਕ ਹੋ ਗਏ ਇਹਦੇ। ਦੇਖੋ, ਤਿੰਨ ਫਲਕ ਕਿਵੇਂ ਹੋ ਗਏ? ਇੱਕ ਇਧਰਲੇ ਫਲਕ, ਇਧਰਲਾ plane ਹਿੱਸਾ, ਇੱਕ ਇਹ ਵਾਲਾ, ਸੌਰੀ, ਚਾਰ ਫਲਕ, ਇੱਕ ਆਹ ਵਾਲਾ plane ਹਿੱਸਾ, ਇੱਕ ਇੱਧਰ ਵਾਲਾ plane ਹਿੱਸਾ, ਇੱਕ ਇੱਧਰ ਵਾਲਾ plane ਹਿੱਸਾ ਤੇ ਇੱਕ ਨੀਚੇ ਵਾਲਾ plane ਹਿੱਸਾ। ਚਾਰ plane ਹਿੱਸੇ ਹੋ ਗਏ ਨਾ, ਚਾਰ ਫਲਕ ਹੋ ਗਏ ਨਾ। ਕਿਹੜੇ ਕਿਹੜੇ? 1, 2, 3, 4। ਚਾਰ ਫਲਕ ਹੋ ਗਏ ਨਾ, ਤਾਂ ਆਪਣੇ ਕੋਲ ਚਾਰ ਫਲਕ ਵਾਲਾ ਪਿਰਾਮਿਡ ਬਣ ਗਿਆ। ਜਿਹੜੀ ਸ਼ੇਪ ਮੈਂ ਤੁਹਾਨੂੰ ਦਿਖਾਈ ਸੀ, ਆ ਦੇਖੋ, ਇਹ ਸ਼ੇਪ 'ਚ ਆਪਾਂ ਕੱਟਿਆ ਸੀ, ਤਾਂ ਇਹਨੂੰ ਆਪਾਂ ਜਦੋਂ ਐ ਫੋਲਡ ਕੀਤਾ ਤਾਂ ਕਿੰਨੇ ਫਲਕ ਬਣ ਗਏ? ਚਾਰ, ਜਿਹਨੂੰ ਆਪਾਂ ਸਾਈਡਸ ਵੀ ਕਹਿ ਸਕਦੇ। ਦੇਖੋ, ਤੁਹਾਡੀ ਲੈਂਗੁਏਜ 'ਚ ਸਮਝਾਉਣਾ ਹੋਵੇ, 1, 2, 3, 4, ਚਾਰ ਫਲਕ ਬਣ ਗਏ ਨਾ। ਇਸੇ ਤਰ੍ਹਾਂ ਹੀ ਆਪਾਂ ਪੰਜ ਫਲਕ ਵਾਲੀ ਆਕ੍ਰਿਤੀ ਦੇਖਾਂਗੇ, ਆਇਤਾਕਾਰ ਪ੍ਰਿਜ਼ਮ ਬਣੇਗਾ। ਆ ਜਿਹੜੀ ਲਾਈਨਾਂ ਵੱਜੀਆਂ ਨੇ, ਇਹਨਾਂ ਨੂੰ ਮੈਂ ਫੋਲਡ ਕਰ ਲੈਣੀ ਹੈ। ਠੀਕ ਹੈ? ਇਧਰ ਫੋਕਸ ਕਰ।
ਇਹਨਾਂ ਨੂੰ ਆਪਾਂ ਫੋਲਡ ਕਰ ਲਾਂਗੇ। ਤੁਸੀਂ ਦੇਖਿਓ, ਇਹ ਘਰ ਵੀ ਬਣਾ ਕੇ ਦੇਖੋ, ਕਰਕੇ ਲਿਆਉਂਗੇ ਤੁਸੀਂ ਤੇ ਮੈਨੂੰ ਦੱਸੋਗੇ ਤੁਹਾਡੀਆਂ ਬਣੀਆਂ ਸ਼ੇਪਸ ਕਿ ਨਹੀਂ ਬਣੀਆਂ, ਠੀਕ ਹੈ? ਹੁਣ ਦੇਖੋ, ਆਹ ਵਾਲੀ ਆਕ੍ਰਿਤੀ ਮੈਂ ਫੋਲਡ ਕਰ ਲਏ।
ਦੇਖੋ, ਇਹ ਇੱਧਰ ਫੋਕਸ ਕਰ ਪੁੱਤ। ਇਹ ਬਣ ਗਿਆ ਆਪਣੇ ਕੋਲ ਪ੍ਰਿਜ਼ਮ। ਪੰਜ ਫਲਕ ਕਿਵੇਂ ਹੋ ਗਏ ਇਹਦੇ? ਇਸ ਪ੍ਰਿਜ਼ਮ ਦੇ ਪੰਜ ਫਲਕ ਕਿਵੇਂ ਹੋ ਗਏ? ਆ ਰਹੀ ਹਾਂ। ਪੰਜ ਫਲਕ ਕਿਵੇਂ ਹੋ ਗਏ? ਜਦੋਂ ਆਪਾਂ ਇਹਨੂੰ ਜੋੜਾਂਗੇ, ਦੇਖੋ, 1, 2, 3, 4 ਤੇ ਨੀਚੇ 5।
ਪੰਜ ਫਲਕ ਹੋ ਗਏ, ਆਕ੍ਰਿਤੀ ਬਣ ਗਈ ਨਾ ਇਹ। ਇਹ ਕੀ ਬਣ ਗਿਆ? ਪ੍ਰਿਜ਼ਮ ਬਣ ਗਿਆ ਨਾ। ਇਹ ਬਣ ਗਿਆ ਆਇਤਾਕਾਰ ਪ੍ਰਿਜ਼ਮ। ਕਿੰਨੇ ਕਿੰਨੇ ਫਲਕ ਹੋ ਗਏ ਇਹਦੇ? ਪੰਜ ਫਲਕ।
ਰੋਕ ਦੇ ਵੀਡੀਓ। ਹੁਣ 6 ਫਲਕ ਆਕ੍ਰਿਤੀ ਲਈ ਆਪਾਂ ਨੂੰ ਇਸ ਤਰ੍ਹਾਂ ਦੀ ਸ਼ੇਪ ਚਾਹੀਦੀ ਸੀਗੀ, ਠੀਕ ਹੈ? ਇਹਦੇ ਨਾਲ ਆਪਣੇ ਕੋਲ ਬਣੇਗੀ 6 ਫਲਕ ਆਕ੍ਰਿਤੀ। ਜਿੱਦਾਂ ਜਿੱਦਾਂ ਦੀ ਲਾਈਨਸ ਨੇ, ਉਸੇ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ। ਇਹਦੇ ਨਾਲ ਬੇਟੇ ਤੁਹਾਨੂੰ ਯਾਦ ਰਹੇਗਾ ਕਿ ਕਿਸ ਤਰ੍ਹਾਂ ਦੀ ਸ਼ੇਪ ਨਾਲ ਕਿਸ ਤਰ੍ਹਾਂ ਦੀ ਆਕ੍ਰਿਤੀ ਬਣਦੀ ਹੈ, ਕਿੰਨੇ ਫਲਕ ਦੀ ਆਕ੍ਰਿਤੀ ਬਣੇਗੀ। ਜੇ ਤੁਹਾਨੂੰ plane ਪੇਪਰ ਦੇ ਵਿੱਚ ਦਿੱਤਾ ਹੋਵੇ, ਸ਼ੇਪਸ ਬਣਾਈਆਂ ਹੋਣ, ਤਾਂ ਤੁਸੀਂ ਗੈਸ ਕਰ ਸਕਦੇ ਹੋ ਵੀ ਇਹਦੇ ਨਾਲ ਕਿਹੜੀ 3D shape ਬਣੇਗੀ, ਠੀਕ ਹੈ? ਹੁਣ ਦੇਖੋ, ਮੈਂ ਇਹਨੂੰ ਫੋਲਡ ਕਰ ਲਿਆ ਇਹਨਾਂ ਨੂੰ। ਦੇਖੋ, ਚਾਰ ਚਾਰ ਲਾਈਨਸ ਸੀ ਨਾ, ਪੰਜ, 1, 2, 3, 4, 5 ਲਾਈਨਸ ਨੇ ਨਾ। ਇੱਕ ਇੱਕ ਲਾਈਨ ਨੂੰ ਫੋਲਡ ਕੀਤਾ। ਦੇਖੋ, ਬਕਸਾ ਜਿਹਾ ਬਣ ਗਿਆ ਨਾ।
ਦੇਖੋ, ਬਕਸਾ ਬਣ ਗਿਆ। ਧਿਆਨ ਦਿਓ ਇੱਧਰ, ਕਿੰਨੇ ਫਲਕ ਹੋ ਗਏ ਹਾਲੇ ਗਿਣੋ। 1, 2, 3, 4। ਚਾਰ ਫਲਕ ਨਾਲ ਬਕਸਾ ਬਣ ਗਿਆ। ਹਾਂ, ਪਰ ਇਹ ਪੂਰਾ ਬਕਸਾ ਨਹੀਂ ਬਣਿਆ ਹਾਲੇ। ਹਲੇ ਇਹਦਾ ਆਪਾਂ ਇਧਰੋਂ ਆਹ ਫਲਕ ਵੀ ਜੋੜ ਦਾਂਗੇ, ਇਧਰੋਂ ਆ ਵੀ ਜੋੜ ਦਾਂਗੇ। ਹੁਣ ਇਹ ਬਣ ਗਿਆ ਇੱਕ ਬਾਕਸ। ਇਹ ਬਾਕਸ ਦੀ ਸ਼ੇਪ ਕਿਹੜੀ ਬਣ ਗਈ? ਇਹ ਘਣ ਹੈ ਕਿ ਘਨਾਵ ਹੈ? ਘਨਾਵ। ਕੀ ਹੈ ਇਹ? ਘਨਾਵ ਬਣ ਗਿਆ ਨਾ ਘਨਾਵ। ਘਨਾਵ ਦੇ ਕਿੰਨੇ ਫਲਕ ਹੁੰਦੇ ਨੇ? 6। ਦੇਖੋ ਕਿਵੇਂ ਆਹ ਹੱਥ 'ਚ ਮੈਂ ਪਕੜ ਲਿਆ ਨੂੰ, ਇੱਕ ਤਾਂ ਨੀਚੇ ਜਿਹੜਾ ਮੇਰੇ ਹੱਥ ਤੇ ਹੈ, ਠੀਕ ਹੈ? 1, 2, 3, 4, ਇੱਕ ਸਾਈਡਸ ਤੇ 5 ਤੇ 6। ਇਹ ਕੀ ਬਣ ਗਿਆ? ਘਨਾਵ। ਕੀ ਬਣ ਗਿਆ ਇਹ? ਘਨਾਵ। ਕਿੰਨੇ ਫਲਕ ਵਾਲਾ ਬਣਿਆ ਇਹ? 6 ਫਲਕ ਵਾਲਾ। ਬੇਟਾ, ਸ਼ੇਪਸ ਦੇਖ ਰਹੇ ਹੋ?
170 ਨੰਬਰ ਪੇਜ ਤੇ ਦੇਖ ਰਹੇ ਹੋ? ਦੇਖੋ, ਇਹਦੇ ਤੇ ਜਾਲ ਬਣਿਆ ਹੋਇਆ ਹੈ। ਇੱਕ ਤਾਂ ਹੈਗਾ ਵਰਗਾਕਾਰ ਜਾਲ ਹੈ, ਕਈ 6 ਜਾਲ ਤਾਂ ਵਰਗਾਕਾਰ ਜਾਲ ਨੇ ਤੇ 2 ਜਾਲ ਹੈਗੇ ਨੇ ਆਇਤਾਕਾਰ ਜਾਲ। ਦਿਖ ਰਹੇ ਨੇ ਤੁਹਾਨੂੰ? ਇਹਦੇ ਤੋਂ ਜਿਹੜੇ ਉੱਪਰ ਆਪਾਂ ਨੂੰ ਜਾਲ ਦਿੱਤੇ ਨੇ 1 2 3 4 5 6, 6 ਜਾਲ ਦਿੱਤੇ ਹੋਏ ਨੇ ਵਰਗਾਕਾਰ। ਇਹਨਾਂ ਤੋਂ ਆਪਾਂ ਨੂੰ ਜਦੋਂ ਫੋਲਡ ਕਰ ਕਰਕੇ ਜੋੜਾਂਗੇ ਤਾਂ ਬਣੇਗਾ ਘਣ। ਜਿਹੜੇ ਨੀਚੇ 2 ਆਇਤਾਕਾਰ ਜਾਲ ਦਿੱਤੇ ਹੋਏ ਨੇ, ਇਹਨਾਂ ਤੋਂ ਆਪਾਂ ਜਦੋਂ ਫੋਲਡ ਕਰਕੇ ਆਪਾਂ ਬਣਾਵਾਂਗੇ ਤਾਂ ਆਪਣੇ ਨੂੰ ਕੀ ਮਿਲੇਗਾ? ਘਣਾਵ। ਇੱਕ ਘਣਾਵ ਆਪਾਂ ਪਹਿਲਾਂ ਬਣਾ ਲਿਆ ਨਾ, ਇਹਨਾਂ ਤੋਂ ਹੁਣ ਆਪਾਂ ਕੀ ਬਣਾਵਾਂਗੇ? ਘਣ ਤੇ ਘਣਾਵ। ਹਾਂ ਬਈ, ਮੈਂ ਤਿੰਨ ਆਕ੍ਰਿਤੀਆਂ ਲਈਆਂ। ਪਹਿਲੀ ਆ ਰਹੀ, ਪਹਿਲਾ ਜਾਲ ਵਰਗਾਕਾਰ ਜਾਲ ਲੈ ਲਿਆ ਮੈਨੇ, ਠੀਕ ਹੈ। ਇਹਨੂੰ ਮੈਂ ਫੋਲਡ ਕਰ ਰਹੀ ਹਾਂ ਸਕੇਲ ਨਾਲ, ਫੋਲਡ ਕਰੂੰਗੀ। ਇਹ ਤਾਂ ਬਹੁਤ ਈਜ਼ੀ ਹੈ, ਤੁਸੀਂ ਘਰ ਖੁਦ ਵੀ ਕਰਕੇ ਦੇਖ ਸਕਦੇ ਹੋ ਤੇ ਤੁਹਾਨੂੰ ਸਮਝ ਵੀ ਆਏਗਾ ਵੀ ਘਣ ਤੇ ਘਣਾਵ ਕਿਵੇਂ ਬਣਦੇ ਨੇ, ਠੀਕ ਹੈ। ਦੇਖੋ,
ਜਦੋਂ ਮੈਂ ਫੋਲਡ ਕੀਤਾ,
ਬਣ ਗਿਆ ਡੱਬਾ ਹੈ। ਕਿਹੜਾ ਡੱਬਾ ਬਿਲਕੁਲ ਚੌਰਸ ਬਣਿਆ ਨਾ, ਜਿਹੜਾ ਸਾਰੇ ਪਾਸੇ ਬਰਾਬਰ ਹੁੰਦਾ, ਉੱਪਰੋਂ ਵੀ, ਨੀਚੋਂ ਵੀ, ਸਾਈਡ ਤੋਂ ਵੀ, ਬਣ ਗਿਆ ਹਨਾ। ਫਿਰ ਇਹ ਕਿਹੜਾ ਘਣ ਹੈ ਕਿ ਘਣਾਵ ਹੈ? ਜਿਹੜਾ ਸਾਰੇ ਪਾਸੇ ਬਰਾਬਰ ਹੁੰਦਾ ਹੈਗਾ ਉਹ ਕੀ ਹੁੰਦਾ ਹੈਗਾ? ਘਣ। ਤੇ ਇਹਦੇ ਕਿੰਨੇ ਤਲ ਨੇ?
1 2 3 4 5 6।
ਕਿੰਨੇ ਫਲਕ ਨੇ ਇਹਦੇ? 6। ਬਣ ਗਿਆ ਨਾ ਇਹ ਘਣ? ਕਿੰਨਾ ਪਿਆਰਾ ਲੱਗਦਾ, ਛੋਟਾ ਜਿਹਾ ਬਣ ਗਿਆ ਘਣ, ਠੀਕ ਹੈ। ਹੁਣ ਇੱਕ ਆਕ੍ਰਿਤੀ ਤੇ ਇੱਕ ਜਾਲ ਨਾਲ ਮੈਂ ਤੁਹਾਨੂੰ ਹੋਰ ਕਰਕੇ ਦਿਖਾਉਣੀ ਆ। ਇਹ ਮੇਰੇ ਕੋਲ ਆਇਤਾਕਾਰ ਜਾਲ ਹੈ, ਜਿਹੜਾ ਹੁਣ ਮੈਂ ਫੋਲਡ ਕਰ ਰਹੀ ਹਾਂ, ਇਹ ਆਇਤਾਕਾਰ ਜਾਲ ਹੈ। ਕਿਹੜਾ ਜਾਲ ਹੈ? ਤੁਹਾਨੂੰ ਯਾਦ ਰਹੇਗਾ ਵੀ ਜਾਲ ਕਿਹੜਾ ਸੀ, ਮੈਡਮ ਨੇ ਕਿਹੜਾ ਕਰਵਾਇਆ ਸੀ ਜਾਲ, ਤੇ ਉਸ ਤੋਂ ਕਿਹੜੀ। ਜੇ ਤਾਂ ਹੁਣ ਜਾਲ ਆਇਤਾਕਾਰ ਹੈ ਫਿਰ ਤਾਂ ਘਣਾਵ ਬਣੇਗਾ, ਤੇ ਜਾਲ ਵਰਗਾਕਾਰ ਹੈ ਫਿਰ ਕੀ ਬਣੇਗਾ? ਘਣ। ਫਿਰ ਕੀ ਬਣੇਗਾ? ਘਣ। ਆ ਦੇਖੋ, ਹੁਣ ਮੇਰੇ ਕੋਲ ਆਇਤਾਕਾਰ ਜਾਲ ਹੈ,
ਦੇਖੋ।
ਬਕਸਾ ਤਾਂ ਇਹ ਵੀ ਬਣਿਆ, ਪਰ ਇਹ ਕਿਹੜਾ ਬਕਸਾ ਬਣ ਗਿਆ? ਆਇਤਾਕਾਰ ਬਣ ਗਿਆ, ਮਤਲਬ ਘਣਾਵ ਬਣ ਗਿਆ, ਠੀਕ ਹੈ। ਦਿਖ ਰਿਹਾ ਤੁਹਾਨੂੰ ਸਾਰਿਆਂ ਨੂੰ? ਹੁਣ ਇਹਦੇ ਫਲਕ ਵੀ ਕਿੰਨੇ ਹੋਣਗੇ? ਕਿੰਨੇ ਹੋਣਗੇ? 6। ਕਿੰਨੇ ਫਲਕ ਹੋਣਗੇ? 6। ਹੁਣ ਜਿਹੜੇ ਬਾਕੀ ਜਾਲ ਨੇ ਬੇਟਾ, ਬਾਕੀ ਜਾਲ ਬੁੱਕ 'ਚ ਰਹਿ ਗਏ ਹਨਾ, ਉਹ ਜਾਲ ਤੁਸੀਂ ਘਰੋਂ ਟਰਾਈ ਕਰੋਗੇ ਤੇ ਤੁਸੀਂ ਦੇਖੋਗੇ ਕਿ ਘਣ ਤੇ ਘਣਾਵ ਕਿਵੇਂ ਬਣਦੇ ਨੇ। ਤੁਹਾਨੂੰ ਹੁਣ ਇਹ ਯਾਦ ਰਹੇਗਾ ਨਾ ਚੰਗੀ ਤਰ੍ਹਾਂ, ਠੀਕ ਹੈ। ਫਲਕ ਦਾ ਪਤਾ ਲੱਗ ਗਿਆ, ਚਾਰ ਫਲਕ ਤੋਂ ਕਿਹੜੀ ਸ਼ੇਪ ਬਣਦੀ ਹੈ? ਚਾਰ ਫਲਕ ਤੋਂ ਕਿਹੜੀ ਸ਼ੇਪ ਬਣਦੀ ਹੈ? ਪਿਰਾਮਿਡ। ਪੰਜ ਫਲਕ ਤੋਂ ਆਇਤਾਕਾਰ ਪ੍ਰਿਜ਼ਮ, 6 ਫਲਕ ਤੋਂ ਘਣਾਵ। ਘਣਾਵ ਵੀ ਬਣ ਸਕਦਾ ਹੈ ਤੇ ਘਣ ਵੀ ਬਣ ਸਕਦਾ, ਠੀਕ ਹੈ ਜੀ।